ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਭਾਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵਧੀਆ। ਕਰ ਬਿਜਲੀ ਦੀ ਦੁਕਾਨ ਆ ਭਾਜੀ ਆਪਣੀ?
ਆ, ਮੈਨੂੰ ਲੱਗਦਾ ਮੈਂ ਜੂਸ ਦੀ ਰੇਹੜੀ ਲਾਈ ਹੈ।
ਜੋ ਫਿਰ ਐਂ ਕਰੋ, ਇੱਕ ਜੂਸ ਉਰੇ ਪਿਆ ਦਿਓ, ਇੱਕ ਪੈਕ ਕਰ ਦਿਓ।
ਉਹ ਹੈਲੋ, ਬਿਜਲੀ ਦੀ ਦੁਕਾਨ ਹੀ ਹੈ ਯਾਰ, ਕੀ ਹੋ ਗਿਆ ਤੈਨੂੰ?
ਉਹ ਪਹਿਲਾਂ ਮੈਂ ਭਾਜੀ ਆਹੀ ਪੁੱਛਿਆ ਸੀ ਤੁਹਾਨੂੰ, ਤੁਸੀਂ ਆ ਵੀ।
ਉਹ ਫਿਰ ਤੈਨੂੰ ਦੇਖਣਾ ਚਾਹੀਦਾ ਯਾਰ, ਬਿਜਲੀ ਦਾ ਸਮਾਨ ਪਿਆ, ਬਿਜਲੀ ਦੀ ਦੁਕਾਨ ਹੀ ਹੈ।
ਮੈਂ ਕਿਹਾ ਸ਼ਾਇਦ ਪਿੱਛੇ ਸਟੋਰ 'ਚ ਵੀ ਰੇਹੜੀ ਵੀ ਲਾਈ ਹੋਵੇ ਸ਼ਾਇਦ।
ਉਹ ਤੂੰ ਜਾਣਦੇ ਯਾਰ। ਹਾਂਜੀ, ਦੱਸੋ।
ਮੈਂ ਹੈਗਾ ਇਲੈਕਟ੍ਰੀਸ਼ਨ ਭਾਜੀ, ਸਮਾਨ ਚਾਹੀਦਾ ਮੈਨੂੰ।
ਅੱਛਾ, ਇਲੈਕਟ੍ਰੀਸ਼ਨ।
ਹੂੰ।
ਲੱਗਦਾ ਤਾਂ ਹੈ ਨਹੀਂ। ਕੀ ਸਮਾਨ ਚਾਹੀਦਾ?
ਲੱਗੂਗਾ। ਸਮਾਨ ਮੈਨੂੰ ਚਾਹੀਦਾ, ਪਾਈਪਾਂ ਚਾਹੀਦੀਆਂ ਨੇ।
ਪਾਈਪਾਂ ਪਾਣੀ ਵਾਲੀ ਦੁਕਾਨ ਤੋਂ ਮਿਲਣਗੀਆਂ, ਜਿਹੜੀ ਸੈਂਟਰੀ ਦੀ ਦੁਕਾਨ ਹੁੰਦੀ ਆ, ਪਾਣੀ ਦਾ ਸਮਾਨ ਮਿਲਦਾ ਜਿੱਥੋਂ।
ਉਹ ਗੱਡੀ ਧੋਣ ਵਾਲੀ ਪਾਈਪ ਨਹੀਂ ਚਾਹੀਦੀ, ਬਿਜਲੀ ਦੇ ਫਿਟਿੰਗ ਕਰ ਰਿਹਾ ਨਾ ਕੋਠੀ 'ਚ, ਤੇ ਉਹ ਤਾਰਾਂ ਵਾਲੀ ਪਾਈਪ ਚਾਹੀਦੀ।
ਹਾਂ, ਉਹ ਫਿਰ ਐਂ ਕਹਿ ਨਾ ਵੀ ਲੈਂਟਰ ਵਾਲੀ ਪਾਈਪ ਚਾਹੀਦੀ ਆ।
ਹਾਂ, ਲੈਂਟਰ ਵਾਲੀ ਪਾਈਪ ਚਾਹੀਦੀ ਆ।
ਤੇ ਯਾਰ ਤੂੰ ਐਂ ਕਹਿ ਨਾ, ਉਹ ਜਿਹੜੀ ਪਾਈਪ ਤੂੰ ਮੰਗ ਰਿਹਾ ਉਹ ਤਾਂ ਸੈਂਟਰੀ ਵਾਲੇ ਤੋਂ ਮਿਲਣੀ ਆ।
ਉਹ ਯਾਰ ਪਾਈਪ ਹੀ ਕਿਹਾ ਮੈਂ ਤੈਨੂੰ, ਮੈਂ ਕਿਹਾ ਤਾਂ ਦਿੱਤਾ ਇਲੈਕਟ੍ਰੀਸ਼ਨ ਆ, ਤੈਨੂੰ ਆਪ ਹੀ ਸਮਝ ਜਾਣਾ ਚਾਹੀਦਾ।
ਅੱਛਾ, ਹੋਰ ਕੀ ਚਾਹੀਦਾ?
ਹੋਰ ਸਮਾਨ ਆਪਾਂ ਨੂੰ ਹੋਰ ਵੀ ਚਾਹੀਦਾ ਨੇ, ਬੱਲਬ ਬੁੱਲਬ ਸਾਰਾ ਕੁਝ ਮਿਲ ਜੂਗਾ?
ਹਾਂ, ਬੱਲਬ ਮਿਲ ਜਾਣਗੇ, ਸਾਰਾ ਕੁਝ ਮਿਲ ਜੂਗਾ।
ਬਸ ਲਿਖੋ ਫਿਰ, ਪਹਿਲਾਂ ਪਾਈਪਾਂ ਲਿਖ ਦਿਓ।
ਹਾਂ, ਪਾਈਪ ਕਿੰਨੀ ਚਾਹੀਦੀ ਆ?
ਸੌ ਫੁੱਟ, ਸੌ ਫੁੱਟ ਲਿਖ ਦਿਓ।
ਸੌ ਫੁੱਟ ਪਾਈਪ।
ਹੂੰ।
ਹਾਂਜੀ।
ਅਤੇ ਡੇਢ ਸੌ ਬੱਲਬ ਲਿਖ ਦਿਓ।
ਡੇਢ ਸੌ ਬੱਲਬ। ਤੂੰ ਹੋਲਸੇਲ ਦੀ ਦੁਕਾਨ ਕਰਨੀ ਹੈ?
ਉਹ ਕੋਠੀ ਤੈਨੂੰ ਪਤਾ ਲਾਈਟਿੰਗ ਲਾਈਟਿੰਗ ਹੋਣੀ ਚਾਹੀਦੀ ਆ, ਬੰਦਾ ਨਾ ਜਗਮਗ ਦਿਖੇ ਪੂਰੀ।
ਸੌ ਬੱਲਬ ਹੋ ਗਿਆ।
ਅਤੇ ਆਪਾਂ ਨੂੰ ਇੱਕ ਚਾਹੀਦੇ ਆ ਪਿਆਨੋ ਦਿਓ।
ਉਹ ਪਿਆਨੋ ਨੂੰ ਇੱਥੇ ਹੀ ਮੈਂ ਮਿਊਜ਼ਿਕ ਦਾ ਸਮਾਨ ਵੇਚਦਾ ਯਾਰ।
ਉਹ ਯਾਰ ਪਿਆਨੋ, ਤੂੰ ਇਲੈਕਟ੍ਰੀਸ਼ਨ ਹੀ, ਤੂੰ ਦੁਕਾਨ ਵਾਲਾ ਹੀ ਆ, ਮਾਲਕ ਹੀ ਆ, ਕਿਸੇ ਹੋਰ ਦੁਕਾਨ 'ਤੇ ਤਾਂ ਨਹੀਂ ਬੈਠਾ ਭਰਾਵਾ?
ਹਾਂ ਹਾਂ, ਦੁਕਾਨ ਵਾਲਾ ਹੀ ਆ। ਉਹ ਕੀ ਹੋ ਗਿਆ ਤੈਨੂੰ? ਪਿਆਨੋ ਕਿਹੜੀ ਹੁੰਦੀ ਹੈ? ਤੂੰ ਤਾਨਸੈਨ ਦਾ ਸਾਲਾ ਤੂੰ?
ਉਹ ਯਾਰ ਪਿਆਨੋ, ਉਹ ਪਿਆਨੋ ਸੁੱਚ ਭਰਾਵਾ, ਆਹ ਜਿਹੜੇ ਲੱਗੇ ਹੋਏ ਸੁੱਚ, ਇਹਨੂੰ ਪਿਆਨੋ ਸੁੱਚ ਕਹਿੰਦੇ ਆ।
ਪਿਆਨੋ ਚਾਹੀਦੀ ਹੈ ਤੈਨੂੰ? ਓਏ ਪਿਆਨੋ ਸੁੱਚ ਕਹਿ ਨਾ ਫਿਰ, ਪਿਆਨੋ ਪਿਆਨੋ।
ਉਹ ਪਿਆਨੋ ਸ- ਪਿਆ ਮਤਲਬ ਪਿਆਨੋ।
ਮੈਨੂੰ ਤਾਂ ਕਿਹੜੇ ਪਾਸੋਂ ਤੂੰ ਲੱਗਦਾ ਹੀ ਨਹੀਂ ਤੂੰ ਇਲੈਕਟ੍ਰੀਸ਼ੀਅਨ ਹੈ। ਪੇਚਕਸ ਜਿੱਡਾ ਤੇਰਾ ਕੱਦ ਆ।
ਓ ਯਾਰ ਪੇਚ ਵਾਸਤੇ ਉਹਦੀ ਵੀ ਧਾਰ ਲਵਾਉਣੀ ਆ ਯਾਰ, ਉਹ ਵੀ ਲੈ ਕੇ ਆਇਆ, ਯਾਦ ਕਰਾਤਾ ਤੂੰ, ਬੰਦਾ ਵਧੀਆ ਵੈਸੇ। ਇਹਦੀ ਨਾ ਧਾਰ ਮਰ ਗਈ।
ਓਏ ਹੋਏ, ਬਹੁਤ ਮਾੜਾ ਹੋਇਆ।
ਮਾੜਾ ਹੋਇਆ।
ਅਰਦਾਸ ਹੀ ਕਰ ਸਕਦੇ ਆ, ਧਾਰ ਮਰ ਗਈ ਤੇਰੀ ਪੇਚਕਸ ਦੀ।
ਉਹ ਯਾਰ ਉੱਦਾਂ ਨਹੀਂ ਮਰੀ,
ਹੁਣ ਇਹਨੂੰ ਜਿਉਂਦਾ ਤਾਂ ਕਰ ਨਹੀਂ ਸਕਦੇ, ਮਾਰੀ ਗਈ।
ਉਹ ਧਾਰ ਲਾਣੀ ਆ ਭਰਾਵਾ।
ਫਿਰ ਐਂ ਕਹਿਣਾ ਧਾਰ ਲਾਣੀ ਆ, ਕੋਈ ਗੱਲ ਨਹੀਂ ਲਾ ਦਾਂਗੇ। ਹੋਰ ਸਮਾਨ ਦੱਸ।
ਆ ਲਿਖ ਲਿਆ ਸਾਰਾ?
ਹਾਂ।
ਇੱਕ ਲਿਖਦੇ ਐਪਲ ਜੂਸ, ਨਾਲ ਦੋ ਬਿਸਕੁਟ।
ਉਹ ਹੈਲੋ,
ਉਹ ਯਾਰ ਇੰਨਾ ਸਮਾਨ ਤੇਰੇ ਕੋਲ ਲੈ ਕੇ ਇੰਨਾ ਤਾਂ ਪਿਆਏਂਗਾ ਹੀ।
ਤੂੰ ਬੇਕਰੀ ਤੇ ਆਇਆ? Apple juice.
ਹੈਂ?
ਗਰਮੀ ਬਹੁਤ ਆ ਭਰਾਵਾ, ਬਾਹਰੋਂ ਮਸਾਂ ਹੀ, ਤੈਨੂੰ ਪਤਾ ਹੀ ਆ।
ਦੋ ਆਈਟਮਾਂ ਲਿਖਾਈਆਂ ਨਾਲ ਤੈਨੂੰ, ਹੁਣ ਅਸੀਂ ਐਪਲ ਜੂਸ ਪਿਲਾ ਦਈਏ।
ਦੋ ਆਈਟਮਾਂ ਨਾਲ ਦੋ ਆਈਟਮਾਂ ਐਡ ਹੋ ਗਈਆਂ ਨਾ, ਬਿਸਕੁਟ ਤੇ ਆਹ ਚਾਰ ਆਈਟਮਾਂ ਹੋ ਗਈਆਂ ਨਾ ਟੋਟਲ।
ਉਹ ਯਾਰ ਤੂੰ ਦਿਮਾਗ ਨਾ ਖਾ ਮੇਰਾ, ਜੋ ਕੁਛ ਲੈਣਾ ਉਹ ਲਿਖਾ।
ਉਹ ਲੈਣਾ ਵੀ ਖਾਊਂਗਾ, ਤੇਰੇ ਸਾਹਮਣੇ ਪੀਊਂਗਾ ਭਰਾਵਾ, ਇੱਥੇ ਮੈਂ ਕਿਹੜਾ ਪੈਕਿੰਗ ਕਰਾਣੀ।
ਕੋਈ ਗੱਲ ਨਹੀਂ। ਦੋ ਦੋ ਗਲਾਸ। ਹਾਂ,
ਆਹ ਕਿੱਧਰ ਇਸ਼ਾਰੇ ਕਰੀ ਨਾ, ਕੋਈ ਹੈ ਤਾਂ ਹੈ ਨਹੀਂ ਉੱਥੇ।
ਉੱਥੇ ਹੈਗਾ ਸਾਡਾ ਸੀਕਰਟ ਆ ਬੰਦਾ, ਅਸੀਂ ਡੀ ਫਰਿੱਜ ਲਾਇਆ ਹੋਇਆ ਉੱਧਰ, ਉਹਨੂੰ ਇਸ਼ਾਰਾ ਕਰ ਦਿੰਦੇ ਆ, ਉਹ ਦੇ ਜਾਂਦਾ ਹੁੰਦਾ ਵਾ।
ਉਹ ਭਰਾਵਾ ਸਿੱਧਾ ਹੀ ਮਨਾ ਕਰਦੇ, ਨਹੀਂ ਕੁਛ ਪਿਆਣਾ।
ਮਨਾ ਕਿਉਂ ਕਰਨਾ? ਮੈਨੂੰ ਪਹਿਲਾਂ ਪਤਾ, ਮੈਂ ਪਹਿਲਾਂ ਕਹਿ ਦਿੱਤਾ ਤੇਰੇ ਲਈ, ਤੂੰ ਆਂਦਾ ਹੀ ਦੋ ਪੀਣੀਆਂ।
ਜਿਹੜਾ ਤੂੰ ਦੱਸ ਨਾ, ਕਿਟਕੈਟ ਲਿਖ ਦੇ।
ਕਿਟਕੈਟ?
ਹਾਂ।
ਕਿਟਕੈਟ ਤੈਨੂੰ ਭਰਾਵਾ ਕਨਫੈਕਸ਼ਨਰੀ ਤੋਂ ਮਿਲਣੇ ਆ, ਸਾਡੇ ਕੋਲ ਕਿਟਕੈਟ ਨਹੀਂ, ਉਹ ਬੱਚਿਆਂ ਦੀ ਚਾਕਲੇਟ ਹੁੰਦੀ ਹੈ।
ਉਹ ਯਾਰ ਚੋਕਲੇਟ ਨਹੀਂ ਕਹਿ ਰਿਹਾ ਭਰਾਵਾ, KitKat shoes.
ਹਾਂ, KitKat shoe?
ਹੂੰ।
ਕਿਟਕੈਟ ਨੇ ਬੂਟ ਬਣਾਉਣੇ ਵੀ ਸ਼ੁਰੂ ਕਰਤੇ ਆ।
ਉਹ ਨਹੀਂ ਨਹੀਂ, ਬੂਟ ਤਾਂ ਰੈੱਡ ਟੇਪ ਦੇ ਨੇ, ਕਿਟਕੈਟ ਸ਼ੂ। ਤੂੰ ਦੁਕਾਨਦਾਰ ਹੀ ਆ ਨਾ ਭਰਾ?
ਹਾਂ, ਦੁਕਾਨਦਾਰ ਹੀ ਆ ਯਾਰ ਗੱਲ। ਅੱਛਾ, ਸ਼ੂ ਐਂ ਕਹਿਣਾ ਵੀ ਪਲੱਗ ਚਾਹੀਦੇ ਨੇ ਦੂਜੇ ਕਿਟਕੈਟ ਵਾਲੇ।
ਹਾਂ, ਉਹ ਕਹਿ ਤਾਂ ਰਿਹਾ ਸ਼ੂ।
ਸ਼ੂ ਸ਼ੂਜ਼ ਸ਼ੂਜ਼ ਕਰੀ ਜਾਂਦੇ, ਸ਼ੂਜ਼ ਨਹੀਂ ਹੁੰਦੇ, ਸ਼ੂ ਹੁੰਦੇ ਆ।
ਸ਼ੂ ਸ਼ੂ
ਹਾਂ, ਕਿਟਕੈਟ ਸ਼ੂ ਲਿਖ ਲੈ। ਹੋਰ?
ਲਿਖ ਲੈ।
ਹਾਂਜੀ।
ਇੱਕ ਹੋਰ ਲਿਖ।
ਹਾਂ,
ਇਸਤਰੀ ਮਿਲੂ?
ਉਹ ਪਾਗਲ ਐ ਤੂੰ,
ਕੀ ਹੋ ਗਿਆ?
ਉਲਟੀਆਂ ਸਿੱਧੀਆਂ ਗੱਲਾਂ ਕਰੀ ਜਾਂਦਾ। ਇਸਤਰੀ ਕੀ ਹੁੰਦੀ ਐ ਇੱਥੇ? ਇਸਤਰੀ ਦਾ ਹੀ ਕੰਮ ਆ ਬਿਜਲੀ ਦੀ ਦੁਕਾਨ ਤੇ।
ਬਿਜਲੀ ਦੁਕਾਨ ਤੇ ਹੀ ਕੰਮ ਆ ਉਹਦਾ, ਹੋਰ ਕਿਹੜੀ ਦੁਕਾਨ ਤੇ? ਉਹ ਕਰਿਆਨੇ ਦੁਕਾਨ ਤੇ ਮਿਲਣੀ ਹੈ।
ਯਾਰ ਇਸਤਰੀਆਂ ਘਰੇ ਹੁੰਦੀਆਂ ਕਿ ਦੁਕਾਨਾਂ ਤੇ ਹੁੰਦੀਆਂ? ਤੂੰ ਪਾਗਲ ਐ?
ਉਹ ਲੇਡੀਜ਼ ਨਹੀਂ ਕਹਿ ਰਿਹਾ, ਇਸਤਰੀ ਪ੍ਰੈਸ।
ਹਾਂ, ਓਏ ਐ ਕਹਿ ਨਾ ਫਿਰ ਪ੍ਰੈਸ ਕਹਿ ਤੂੰ, ਇਸਤਰੀ
ਉਹ ਭਰਾਵਾ ਪਤਾ ਨਹੀਂ ਕਿੱਧਰ ਨੂੰ ਤੁਰ ਪਿਆ ਤੂੰ ਤਾਂ।
ਦੱਸ।
ਤੈਨੂੰ ਇਹੋ ਜਿਹਾ ਲੱਗਦਾ ਮੈਂ ਬੰਦਾ ਯਾਰ? ਕੀ ਆ ਤੂੰ ਬੰਦਾ।
ਉਹ ਤੂੰ ਤਾਂ ਭਰਾਵਾ ਮੇਰਾ ਤਾਂ ਦਿਮਾਗ ਹੀ ਲਾਤਾ ਸੀ। ਇਸਤਰੀ ਚਾਹੀਦੀ ਹੈ ਵੀ ਦੱਸ, ਅਸੀਂ ਇਸਤਰੀਆਂ ਵੇਚਦੇ ਆ।
ਉਹ ਇਸਤਰੀ, ਉਹਨੂੰ ਪ੍ਰੈਸ ਨੂੰ ਇਸਤਰੀ ਕਹਿੰਦੇ ਆ ਹਿੰਦੀ 'ਚ।
ਕਿੰਨੀਆਂ ਪ੍ਰੈਸਾਂ ਚਾਹੀਦੀਆਂ?
ਦਸ ਰੁਪਏ ਲਿਖਦੇ ਆ। ਆਹ ਕੀ ਪਿਸਤੌਲਾਂ ਵੀ ਵੇਚਦੇ ਹੋ ਤੁਸੀਂ?
ਓਏ ਇਹ ਰੱਖ ਦੇ, ਓਏ ਸਾਡੇ ਜਵਾਕ ਆਉਂਦਾ ਹੁੰਦਾ ਕਦੇ ਕਦੇ, ਉਹ ਖੇਡਦਾ ਹੁੰਦਾ ਇਹਦੇ ਨਾਲ, ਇਹ ਜਵਾਕ ਦਾ ਖਿਡੌਣਾ ਇਹ।
ਮੈਂ ਕਿਹਾ ਸ਼ਾਇਦ ਮੈਂ ਕਿਹਾ ਸ਼ਾਇਦ ਆ ਵੀ ਬਿਜਲੀ ਵਾਲੀ ਹੈ ਸ਼ਾਇਦ।
ਤੂੰ ਉਹ ਬਿਜਲੀ ਵਾਲੀ ਨਹੀਂ ਹੈਗੀ ਯਾਰ। ਲੈ ਹੋਰ ਦੱਸ ਤੂੰ।
ਆ ਲਿਖ ਲਿਆ ਸਾਰਾ ਸਮਾਨ?
ਇਹ ਸਮਾਨ ਲਿਖ ਲਿਆ।
ਜਿਹੜਾ ਪਹਿਲਾਂ ਆਰਡਰ ਦਿੱਤਾ ਸੀ ਨਾ ਜੂਸ ਤੇ, ਉਹ ਪਹਿਲਾਂ ਮੰਗਾ ਲਾ। ਆ ਬਾਕੀ ਤਾਂ ਚੱਲ ਹੋਈ ਲਿਆਈ ਜਾਊ।
ਲਿਆ ਤੂੰ ਪੈਸੇ ਕੱਢ, ਜੂਸ ਵੀ ਆਉਂਦਾ। ਲਿਆ ਵੀ ਸਮਾਨ ਦਾ ਹਿਸਾਬ ਲਾ ਦਾਂ ਤੇਰਾ।
ਹਾਂ ਹਾਂ, ਦੇਖ ਕਿੰਨੇ ਦਾ ਬਣਿਆ।
ਸਮਾਨ ਤੇਰਾ ਹੋ ਗਿਆ ਜੀ ਇਹ ਬਾਈ ਹਜ਼ਾਰ ਤੇ ਪੰਜ ਸੌ ਦਾ।
ਬਸ ਠੀਕ ਆ। ਇਹ ਮੈਂ ਤੈਨੂੰ ਐਡਰੈਸ ਦੱਸਦਾ ਤੇ ਹੁਣ ਜਿਹੜਾ ਚੱਲ ਰਿਹਾ ਦੋ ਹਜ਼ਾਰ ਚੌਵੀ।
ਐਡਰੈਸ? ਹਾਂ, ਐਡਰੈਸ ਲਿਖਾਓ, ਸਮਾਨ ਭੇਜ ਦਿੰਦਾ ਮੈਂ।
ਐਡਰੈਸ ਲਿਖ ਲਓ, Basant Nagar,
Basant Nagar,
near school, B C M school.
Near B C M school.
ਤਰੀਕ ਲਿਖ ਲਓ ਤੁਸੀਂ ਪੱਚੀ ਪੰਜ ਦੋ ਹਜ਼ਾਰ ਤੀਹ।
ਕੀ?
ਦੋ ਹਜ਼ਾਰ ਤੀਹ 'ਚ ਤੁਸੀਂ ਭੇਜਣਾ ਸਮਾਨ, ਹੈ ਨਾ? ਅਸਲ ਜਿੱਥੇ ਮੈਂ ਕੰਮ ਕਰਨਾ ਸ਼ੁਰੂ ਕੀਤਾ ਨਾ, ਉਹਨਾਂ ਨੇ ਹਜੇ ਪਲਾਟ ਲਿਆ ਵਾ। ਹੁਣ ਦੋ ਤਿੰਨ ਸਾਲ ਤੱਕ ਕੰਮ ਸ਼ੁਰੂ ਕਰ ਦੇਣਾ ਉਹਨਾਂ ਨੇ, ਫਿਰ ਆਪਾਂ ਨੂੰ ਸਾਰੇ ਸਮਾਨ ਦੀ ਲੋੜ ਪੈਣੀ ਆ।
ਹੂੰ। ਉਹ ਤੇਰਾ ਦਿਮਾਗ ਠੀਕ ਹੈ ਕਿ ਖਰਾਬ ਹੈ?
ਦਿਮਾਗ ਤਾਂ ਭਾਜੀ ਖਰਾਬ ਆ, ਦਵਾਈ ਚੱਲਦੀ ਆ ਉਹਦੀ।
ਕਿਹਦੀ?
ਮੇਰੇ ਦਿਮਾਗ ਥੋੜ੍ਹਾ ਜਿਹਾ ਹੈਗੀ ਆ ਪ੍ਰੋਬਲਮ। ਮੈਨੂੰ ਡਾਕਟਰ ਨੇ ਕਿਹਾ ਹੋਇਆ, ਕਹਿੰਦਾ ਦਵਾਈ ਜਦੋਂ ਦਵਾਈ ਖਾਧੀ ਨਾ, ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਲਈ ਤੁਸੀਂ ਠੰਡੀ ਜਗ੍ਹਾ 'ਤੇ ਕਿਤੇ ਬਹਿਣਾ।
ਅੱਛਾ, ਕੀ ਕਿਹਾ ਡਾਕਟਰ ਨੇ? ਹਾਂ,
ਮੈਂ ਜਦੋਂ ਲੰਘਿਆ ਸੀ, ਮੈਂ ਤਾਂ ਏ ਟੀ ਐਮ ਊ ਟੀ ਐਮ ਮੈਨੂੰ ਲੱਭਿਆ ਨਹੀਂ ਮੈਨੂੰ ਕੋਈ, ਇੱਧਰ ਏ ਸੀ ਚੱਲਦਾ ਸੀ।
ਤੇ ਫਿਰ
ਮੈਂ ਕਿਹਾ ਚੱਲ ਨਾਲੇ ਭਾਜੀ
ਤੂੰ ਘੰਟਾ ਹੋ ਗਿਆ ਮੈਨੂੰ ਦਿਮਾਗ ਆਹ ਲੈ ਦੇ, ਉਹ ਲੈ ਦੇ, ਤੂੰ ਦਿਮਾਗ ਹੀ ਖਰਾਬ ਕੀਤਾ ਮੇਰਾ।
ਉਹ ਲੈਣਾ ਸਮਾਨ ਪੱਕਾ।
ਉਹ ਤੂੰ ਨਿਕਲ, ਉਹ ਤੂੰ ਛੱਡ ਐਡਵਾਂਸ ਨੂੰ, ਤੂੰ ਨਿਕਲ ਚੱਲ।
ਉਹ ਮੈਂ ਉਹ ਮੈਂ ਪੰਜਾਹ ਸੌ ਰੁਪਏ ਉਹ ਐਡਵਾਂਸ ਦੇ ਦਿੰਦਾ। ਉਹ ਯਾਰ।